ਦਿਨ ਹੈ, ਅੱਜ ਦਿਨ ਦੇਸੀ ਮਹੀਨੇ ਮੁਤਾਬਕ ਦਸ ਪੋਹ ਦਾ ਹੈ। ਦਸ ਪੋਹ ਦਾ ਦਿਨ ਹੈ। ਇਸ ਦਿਨ ਕਲਗੀਧਰ ਪਾਤਸ਼ਾਹ ਦੇ ਕੋਲ ਹੁਣ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਤਿੰਨੋਂ ਸਿੰਘ ਪਹੁੰਚ ਜਾਂਦੇ ਆ। ਤੇ ਕਲਗੀਧਰ ਪਾਤਸ਼ਾਹ ਆਰਾਮ ਕੀਤਾ। ਕਲਗੀਧਰ ਪਾਤਸ਼ਾਹ ਨੇ ਨੌ ਪੋਹ ਤੋਂ ਲੈ ਕੇ ਕਿੰਨਾ ਸਮਾਂ ਹੋ ਗਿਆ ਸੀ ਆਰਾਮ ਕੀਤਿਆਂ ਨੂੰ, ਚੱਜ ਨਾਲ ਆਰਾਮ ਨਹੀਂ ਸੀ ਕੀਤਾ। ਹੁਣ ਰੋੜਾਂ ਦੀ ਵਿਛਾਈ ਕਰਕੇ ਕੰਡਿਆਂ ਦੇ ਨਾਲ ਬਿਨਾਂ ਮਿਆਨ ਤੋਂ ਜਿਹੜੀ ਕਿਰਪਾਨ ਕੋਲ ਹੈ ਉਹਨੂੰ ਸੀਨੇ ਨਾਲ ਲਾ ਕਰਕੇ ਮੇਰਾ ਮਾਹੀ ਕਹਿੰਦੇ ਟਿੰਡ ਦਾ ਸਰ੍ਹਾਣਾ ਲਾ ਕਰਕੇ ਸੌਂ ਗਿਆ। ਦੋ ਪੁੱਤਰ ਵਾਰ ਕੇ ਆਇਆ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ, ਪਰ ਇੱਕ ਵੀ ਹੰਝੂ ਨਹੀਂ ਆਪਣੀ ਅੱਖ ਵਿੱਚੋਂ ਕਿਰਿਆ। ਆਪਣੇ ਆਪ ਦਾ ਇਹੋ ਜਿਹਾ ਇੱਕ ਬੈਲੈਂਸ ਬਣਾ ਕੇ ਰੱਖਿਆ, ਡੋਲਿਆ ਨਹੀਂ ਮਨ, ਡੋਲਣ ਨਹੀਂ ਦਿੱਤਾ। ਉਸ ਕਰਤਾਰ ਦੇ ਰੱਬ ਦੇ ਭਾਣੇ ਅੰਦਰ ਕਲਗੀਧਰ ਪਾਤਸ਼ਾਹ ਚੱਲਦੇ ਪਏ। ਜਦੋਂ ਕਹਿੰਦੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਹੋਰੀ ਆਨ ਕਰਕੇ ਮਿਲਦੇ ਆ ਨਾ, ਕਹਿੰਦੇ ਲਿਖਣ ਵਾਲਾ ਲਿਖਦਾ, ਕਹਿੰਦੇ ਉਹਨਾਂ ਸਿੰਘਾਂ ਨੇ ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਆਵਾਜ਼ ਦਿੱਤੀ ਹੋਵੇਗੀ ਕਿ ਮੇਰਾ ਕਲਗੀਧਰ ਪਾਤਸ਼ਾਹ, ਮੇਰਾ ਸਾਡਾ ਮਾਹੀ, ਸਾਡਾ ਗੁਰੂ ਕਹਿੰਦੇ ਬੜੇ ਦਿਨਾਂ ਬਾਅਦ ਆਰਾਮ ਕਰਨ ਲੱਗਾ ਹੈ। ਕਹਿੰਦੇ ਤੁਸੀਂ ਆਵਾਜ਼ ਨਾ ਕਰੋ, ਕਿਤੇ ਸਾਡਾ ਮਾਹੀ ਜਾਗ ਨਾ ਪਵੇ, ਕਿਤੇ ਸਾਡਾ ਗੁਰੂ ਕਲਗੀਧਰ ਪਾਤਸ਼ਾਹ ਜਾਗ ਨਾ ਪੈਣ, ਇਹਨਾਂ ਨੂੰ ਆਰਾਮ ਕਰ ਲੈਣ ਦਿਓ। ਤੇ ਗੁਰੂ ਪਿਆਰ ਵਾਲਿਓ, ਦਸ ਪੋਹ ਨੂੰ ਕਲਗੀਧਰ ਪਾਤਸ਼ਾਹ ਜੋ ਨਿਤ ਦਾ ਨੇਮ ਸੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਕਲਗੀਧਰ ਪਾਤਸ਼ਾਹ ਕਰਦੇ ਐ। ਤੇ ਉਸ ਤੋਂ ਬਾਅਦ ਜਦੋਂ ਤਿੰਨੇ ਸਿੰਘ ਆਨ ਕਰਕੇ ਮਿਲਦੇ ਐ, ਕਲਗੀਧਰ ਪਾਤਸ਼ਾਹ ਜੀ ਬੈਠ ਜਾਂਦੇ ਐ ਧਰਤੀ ਦੇ ਉੱਪਰ, ਜੰਗਲ ਦੇ ਵਿੱਚ ਐ, ਮਾਛੀਵਾੜੇ ਦੇ ਜੰਗਲਾਂ ਵਿੱਚ। ਤੇ ਸਿੰਘਾਂ ਨੇ ਨਮਸਕਾਰ ਕੀਤੀ ਹੈ।
ਕਲਗੀਧਰ ਪਾਤਸ਼ਾਹ ਉਸੇ ਹਾਲਤ ਵਿੱਚ ਨੇ, ਚੋਲਾ ਪਾਟਿਆ ਹੋਇਆ, ਪੈਰਾਂ ਵਿੱਚ ਬਹੁਤੇ ਕੰਡੇ ਵੱਜੇ ਹੋਏ ਆ, ਕੰਡਿਆਂ ਵਿੱਚੋਂ ਦੀ ਹੋ ਹੋ ਕੇ ਗੁਜ਼ਰ ਕੇ ਆਏ ਆ। ਤੇ ਸਿੰਘਾਂ ਦਾ ਵੀ ਇਹੀ ਹਾਲ ਹੈ। ਤੇ ਕਲਗੀਧਰ ਪਾਤਸ਼ਾਹ ਨੇ ਹੁਣ ਕਹਿੰਦੇ ਆਰਾਮ ਕੀਤਾ, ਬੜੇ ਟਾਈਮ ਬਾਅਦ ਆਰਾਮ ਮਿਲਿਆ ਸਰੀਰ ਨੂੰ। ਤੇ ਸਿੰਘ ਕਹਿਣ ਲੱਗੇ, ਕਲਗੀਧਰ ਪਾਤਸ਼ਾਹ ਜੀ, ਹੁਣ ਤੁਹਾਡਾ ਹੁਕਮ ਕੀ ਹੈ? ਜੋ ਅੱਜ ਦਸ ਪੋਹ ਦਾ ਇਤਿਹਾਸ ਹੈ, ਕਲਗੀਧਰ ਪਾਤਸ਼ਾਹ ਨੂੰ ਸਿੰਘ ਪੁੱਛਦੇ ਐ, ਕਹਿੰਦੇ ਸੱਚੇ ਮਾਲਕਾ ਤੁਹਾਡਾ ਹੁਕਮ ਕੀ ਹੈ? ਕਲਗੀਧਰ ਪਾਤਸ਼ਾਹ ਕਹਿੰਦੇ ਹੋਰ ਕੋਈ ਹੁਕਮ ਨਹੀਂ। ਕਹਿੰਦੇ ਕਿਤੇ ਪਾਣੀ ਵੇਖੋ, ਕਿਤੇ ਪਾਣੀ ਵੇਖੋ। ਕਹਿੰਦੇ ਅਸੀਂ ਇਸ਼ਨਾਨ ਕਰਨਾ। ਕਹਿੰਦੇ ਕੱਪੜੇ ਵੀ ਖੂਨ ਦੇ ਨਾਲ ਲੱਥ-ਪੱਥ ਹੋਏ ਪਏ ਆ, ਮਿੱਟੀ ਲੱਗੀ ਹੋਈ ਹੈ ਸਾਡੇ ਸਰੀਰ ਦੇ ਵਿੱਚੋਂ, ਇਹ ਖੂਨ ਦੀ ਬੋ ਆ ਰਹੀ ਹੈ, ਮਿੱਟੀ ਦੀ ਬੋ ਆ ਰਹੀ ਹੈ, ਇਸ ਕਰਕੇ ਅਸੀਂ ਹੁਣ ਇਸ਼ਨਾਨ ਕਰਨਾ ਚਾਹੁੰਦੇ ਹਾਂ। ਤੇ ਸਿੰਘਾਂ ਨੇ ਕਲਗੀਧਰ ਪਾਤਸ਼ਾਹ ਦਾ ਹੁਕਮ ਮੰਨ ਕਰਕੇ ਆਸੇ-ਪਾਸੇ ਆਲੇ ਦੁਆਲੇ ਵੇਖਿਆ, ਉਸ ਜੰਗਲ ਦੇ ਵਿੱਚ ਲਾਗੇ ਹੀ ਕਹਿੰਦੇ ਗੁਲਾਬੇ ਤੇ ਪੰਜਾਬੇ ਦਾ ਇੱਕ ਖੂਹ ਸੀ। ਤੇ ਸਿੰਘਾਂ ਨੇ ਤੱਕਿਆ ਵੀ ਖੂਹ ਦੇ ਵਿੱਚ ਪਾਣੀ ਹੈ। ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਕਹਿ ਦਿੱਤਾ ਕਿ ਕਹਿੰਦੇ ਪਾਤਸ਼ਾਹ ਜੀਓ, ਇੱਥੇ ਲਾਗੇ ਹੀ ਇੱਕ ਖੂਹ ਹੈ, ਉਸ ਵਿੱਚ ਪਾਣੀ ਹੈ, ਕਹਿੰਦੇ ਆਓ ਤੁਹਾਨੂੰ ਇਸ਼ਨਾਨ ਕਰਵਾ ਦਈਏ। ਹੁਣ ਕਿੰਨੇ ਦਿਨਾਂ ਦੇ ਕਲਗੀਧਰ ਪਾਤਸ਼ਾਹ ਛੇ ਪੋਹ ਦੇ ਤੁਰੇ ਹੋਏ ਐ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਸਰੀਰ ਨੂੰ ਰੈਸਟ ਨਹੀਂ ਸੀ ਮਿਲੀ, ਸਰੀਰ ਗਰਮ ਸੀ, ਤੁਰਿਆ ਜਾ ਰਿਹਾ ਸੀ। ਹੁਣ ਆਰਾਮ ਕਰ ਲਿਆ, ਕਹਿੰਦੇ ਹੁਣ ਸਰੀਰ ਠੰਡਾ ਪੈ ਗਿਆ। ਹੁਣ ਜਦੋਂ ਉੱਠਣ ਲੱਗੇ ਆ ਨਾ, ਸਰੀਰ ਵਿੱਚ ਪੇਨ ਹੁੰਦੀ ਹੈ। ਹੁਣ ਜਿਹੜੇ ਪੈਰਾਂ ਵਿੱਚ ਕੰਡੇ ਵੱਜੇ ਆ ਨਾ, ਉਹਨਾਂ ਦਾ ਵੀ ਦਰਦ ਹੁੰਦਾ ਹੈ। ਤੇ ਕਲਗੀਧਰ ਪਾਤਸ਼ਾਹ ਹੌਲੀ ਹੌਲੀ ਉੱਠਣ ਦੀ ਕੋਸ਼ਿਸ਼ ਕਰਦੇ ਐ। ਕਹਿੰਦੇ ਭਾਈ ਮਾਨ ਸਿੰਘ ਨੇ ਕਲਗੀਧਰ ਪਾਤਸ਼ਾਹ ਨੂੰ ਲੱਕ ਤੋਂ ਫੜ ਕੇ ਉਠਾਉਣਾ ਕੀਤਾ। ਸਰੀਰ ਠੰਡਾ ਪੈ ਗਿਆ ਸੀ, ਪਹਿਲਾਂ ਗਰਮ ਸੀ, ਤੇ ਕਲਗੀਧਰ ਪਾਤਸ਼ਾਹ ਤੁਰੇ ਆ ਰਹੇ ਸਨ, ਤੁਰੇ ਆ ਰਹੇ ਸਨ। ਹੁਣ ਮਾਛੀਵਾੜੇ ਦੇ ਜੰਗਲਾਂ ਵਿੱਚ ਕਲਗੀਧਰ ਪਾਤਸ਼ਾਹ ਨੂੰ ਆਰਾਮ ਮਿਲ ਗਿਆ, ਰੈਸਟ ਮਿਲ ਗਈ।
ਤੇ ਕਲਗੀਧਰ ਪਾਤਸ਼ਾਹ ਕਹਿੰਦੇ ਜਦੋਂ ਭਾਈ ਮਾਨ ਸਿੰਘ ਨੇ ਲੱਕ ਤੋਂ ਫੜ ਕੇ ਖੜਾ ਕੀਤਾ ਕਲਗੀਧਰ ਪਾਤਸ਼ਾਹ ਨੂੰ, ਹੁਣ ਕਹਿੰਦੇ ਕਲਗੀਧਰ ਪਾਤਸ਼ਾਹ ਜੇ ਤੁਰਨ ਹੀ ਲੱਗੇ ਸਨ ਉਸ ਖੂਹ ਦੇ ਵੱਲ ਨੂੰ, ਕਹਿੰਦੇ ਭਾਈ ਮਾਨ ਸਿੰਘ ਨੇ ਨਾ ਆਪਣੇ ਜ਼ੋਰ ਦੇ ਨਾਲ, ਆਪਣੀਆਂ ਬਾਹਾਂ ਦੇ ਨਾਲ, ਆਪਣੇ ਹੱਥਾਂ ਦੇ ਨਾਲ ਕਲਗੀਧਰ ਪਾਤਸ਼ਾਹ ਨੂੰ ਆਪਣੇ ਗਧਾੜੇ ਚੁੱਕ ਲਿਆ। ਭਾਈ ਮਾਨ ਸਿੰਘ ਨੇ ਕਲਗੀਧਰ ਪਾਤਸ਼ਾਹ ਨੂੰ ਆਪਣੇ ਗਧਾੜੇ ਚੁੱਕ ਕਰਕੇ ਨਾ ਕਹਿੰਦੇ ਹੌਲੀ ਹੌਲੀ ਕਰਕੇ ਕਲਗੀਧਰ ਪਾਤਸ਼ਾਹ ਨੂੰ ਉਸ ਖੂਹ ਤੱਕ ਲੈ ਗਿਆ ਭਾਈ ਮਾਨ ਸਿੰਘ। ਜਦੋਂ ਖੂਹ ਤੇ ਜਾ ਕੇ ਕਲਗੀਧਰ ਪਾਤਸ਼ਾਹ ਨੂੰ ਆਪਣੇ ਗਧਾੜੇ ਮੋਢਿਆਂ ਤੋਂ ਲਾਹਿਆ ਨਾ, ਕਹਿੰਦੇ ਕਲਗੀਧਰ ਪਾਤਸ਼ਾਹ ਭਾਈ ਮਾਨ ਸਿੰਘ ਵੱਲ ਵੇਖ ਕਰਕੇ ਕਹਿੰਦੇ ਐ, ਕਹਿੰਦੇ ਭਾਈ ਮਾਨ ਸਿੰਘ ਤੇਰਾ ਕਿੱਥੇ ਦੇਣ ਦਿਉ ਮੈਂ, ਅਸੀਂ ਤੇਰਾ ਦੇਣ ਕਿੱਥੇ ਦੇਵਾਂਗੇ, ਤੁਸਾਂ ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਭਾਈ ਮਾਨ ਸਿੰਘ ਦਾ ਬੜਾ ਹੀ ਸੋਹਣਾ ਕਲਗੀਧਰ ਪਾਤਸ਼ਾਹ ਨੂੰ ਕਹਿਣਾ ਸੀ। ਕੀ ਕਿਹਾ ਭਾਈ ਮਾਨ ਸਿੰਘ ਨੇ? ਕਹਿੰਦੇ ਕਲਗੀਧਰ ਪਾਤਸ਼ਾਹ ਦੇਣਾ ਤਾਂ ਅਸੀਂ ਤੁਹਾਡਾ ਨਹੀਂ ਦੇ ਸਕਦੇ ਕਦੇ, ਦੇਣਾ ਤਾਂ ਅਸੀਂ ਤੁਹਾਡਾ ਨਹੀਂ ਦੇ ਸਕਦੇ। ਕਿਉਂ? ਤੁਸਾਂ ਨੇ ਸਾਰਾ ਪਰਿਵਾਰ ਕਹਿੰਦੇ ਉਹ ਸਰਸਾ ਦੇ ਕੰਢੇ ਤੇ ਆਪਣਾ ਤੁਹਾਡੇ ਪਰਿਵਾਰ ਦਾ ਵਿਛੋੜਾ ਪੈ ਗਿਆ, ਖੇਰੂ ਖੇਰੂ ਪਰਿਵਾਰ ਹੋ ਗਿਆ। ਦੋ ਪੁੱਤਰਾਂ ਦਾ ਤੁਹਾਡਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਕੋਈ ਪਤਾ ਨਹੀਂ ਕਿੱਥੇ ਕੁ ਨੇ, ਮਾਤਾ ਗੁਜਰ ਕੌਰ ਦਾ ਨਹੀਂ ਪਤਾ ਕਿੱਥੇ ਨੇ, ਤੇ ਵੱਡੇ ਸਾਹਿਬਜ਼ਾਦੇ ਤੁਹਾਡੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਐ। ਕਹਿੰਦੇ ਤੁਹਾਡਾ ਦੇਣ ਅਸੀਂ ਕਿੱਦਾਂ ਦਿਆਂਗੇ? ਤੁਸਾਂ ਨੇ ਆਖਿਆ ਮਾਨ ਸਿੰਘਾ ਤੇਰਾ ਦੇਣ ਕਿੱਦਾਂ ਦਿਆਂਗਾ? ਕਹਿੰਦੇ ਸੱਚੇ ਮਾਲਕਾ ਅਸੀਂ ਤੇ ਆਪਣੀ ਜ਼ਿੰਦਗੀ ਤੁਹਾਨੂੰ ਬੈ ਕਰੀ ਬੈਠੇ ਐ, ਤੁਸੀਂ ਜਦੋਂ ਚਾਹੋ ਕਬਜ਼ਾ ਲੈ ਸਕਦੇ ਹੋ। ਕਹਿੰਦੇ ਅਸੀਂ ਤੇ ਆਪਣੇ ਆਪ ਨੂੰ ਤੁਹਾਡੇ ਹਵਾਲੇ ਬੈ ਕੀਤਾ ਹੋਇਆ। ਭਾਈ ਮਾਨ ਸਿੰਘ ਨੇ ਕਿਹਾ ਕਲਗੀਧਰ ਪਾਤਸ਼ਾਹ। ਤੇ ਭਾਈ ਮਾਨ ਸਿੰਘ ਨੂੰ ਕਹਿੰਦੇ ਕਲਗੀਧਰ ਪਾਤਸ਼ਾਹ ਨੇ ਆਪਣੀ ਗਲਵੱਕੜੀ ਵਿੱਚ ਲਿਆ। ਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਨੂੰ ਸਿੰਘਾਂ ਨੇ ਉਸ ਗੁਲਾਬੇ ਤੇ ਪੰਜਾਬੇ ਦੇ ਖੂਹ ਦੇ ਉੱਪਰ ਇਸ਼ਨਾਨ ਕਰਵਾਇਆ। ਤੇ ਕਹਿੰਦੇ ਕਿਸੇ ਨੇ ਜਾ ਕਰਕੇ ਗੁਲਾਬੇ ਤੇ ਪੰਜਾਬੇ ਨੂੰ ਖਬਰ ਦੇ ਦਿੱਤੀ ਹੈ ਦਸ ਪੋਹ ਵਾਲੇ ਦਿਨ। ਜਦੋਂ ਪਤਾ ਲੱਗਾ ਗੁਲਾਬੇ ਤੇ ਪੰਜਾਬੇ ਨੂੰ ਵੀ ਸਾਡੇ ਖੂਹ ਦੇ ਉੱਪਰ ਉਹ ਅਨੰਦਪੁਰੀ ਦੇ ਵਾਸੀ ਕਲਗੀਧਰ ਪਾਤਸ਼ਾਹ ਆਏ ਨੇ, ਜਿਨ੍ਹਾਂ ਤੇ ਦੁੱਖਾਂ ਦਾ ਸਮਾਂ, ਜਿਨ੍ਹਾਂ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਤੇ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਖੂਹ ਤੇ ਆਏ ਹੋਏ ਨੇ। ਤੇ ਗੁਲਾਬਾ ਤੇ ਪੰਜਾਬਾ ਦੋਨੇ ਉਸ ਖੂਹ ਤੇ ਆਉਂਦੇ ਆ ਤੇ ਕਲਗੀਧਰ ਪਾਤਸ਼ਾਹ ਨੂੰ ਨਮਸਕਾਰ ਕਰਦੇ ਆ। ਤੇ ਕਲਗੀਧਰ ਪਾਤਸ਼ਾਹ ਗੁਲਾਬੇ ਤੇ ਪੰਜਾਬੇ ਨੂੰ ਵੇਖਦੇ ਐ ਤੇ ਗੁਲਾਬਾ ਤੇ ਪੰਜਾਬਾ ਦੋਨੇ ਕਹਿੰਦੇ ਹੁਣ ਬੇਨਤੀਆਂ ਕਰਦੇ ਆ, ਕਹਿੰਦੇ ਸੱਚੇ ਮਾਲਕਾ, ਕਹਿੰਦੇ ਫੇਰ ਕੀ ਹੋਇਆ ਜੇ ਤੁਹਾਡੇ ਤੇ ਅੱਜ ਇੰਨਾ ਦੁੱਖਾਂ ਦਾ ਸਮਾਂ ਆ ਗਿਆ, ਕਹਿੰਦੇ ਸਾਡੀ ਇੱਕ ਬੇਨਤੀ ਹੈ ਜੇ ਤੁਸੀਂ ਪ੍ਰਵਾਨ ਕਰ ਲਓ। ਤੇ ਉਹਨਾਂ ਨੇ ਦੋਵਾਂ ਨੇ ਇੱਕ ਬੇਨਤੀ ਕੀਤੀ ਹੈ ਕਲਗੀਧਰ ਪਾਤਸ਼ਾਹ ਤਾਈਂ, ਕਹਿੰਦੇ ਕਲਗੀਧਰ ਪਾਤਸ਼ਾਹ ਸਾਡੀ ਕਹਿੰਦੇ ਇੱਛਾ ਹੈ ਤੁਸੀਂ ਸਾਡੇ ਘਰ ਚਰਨ ਪਾਓ, ਸਾਡੀ ਇਸ ਬੇਨਤੀ ਨੂੰ ਕਬੂਲ ਕਰੋ, ਅਸੀਂ ਤੁਹਾਨੂੰ ਆਪਣੇ ਘਰ ਲਿਜਾਣਾ ਚਾਹੁੰਦੇ ਹਾਂ। ਤੇ ਕਲਗੀਧਰ ਪਾਤਸ਼ਾਹ ਨੇ ਬੇਨਤੀ ਕਬੂਲ ਕੀਤੀ ਹੈ। ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਤੇ ਨਾਲ ਸਿੰਘਾਂ ਨੂੰ ਗੁਲਾਬਾ ਤੇ ਪੰਜਾਬਾ ਆਪਣੇ ਘਰ ਵਿੱਚ ਲੈ ਜਾਂਦੇ ਐ। ਘਰ ਲਿਜਾ ਕਰਕੇ ਨਾ ਕਲਗੀਧਰ ਪਾਤਸ਼ਾਹ ਨੂੰ ਇੱਕ ਪਲੰਘ ਤੇ ਆਰਾਮ ਕਰਨ ਲਈ ਲਟਾ ਦਿੰਦੇ ਐ। ਹੁਣ ਗੁਰੂ ਪਿਆਰ ਵਾਲਿਓ, ਉਸ ਖੂਹ ਤੇ ਜਦੋਂ ਇਸ਼ਨਾਨ ਕੀਤਾ ਸੀ ਨਾ, ਗੁਲਾਬੇ ਤੇ ਪੰਜਾਬੇ ਦੇ ਖੂਹ ਤੇ ਕਲਗੀਧਰ ਪਾਤਸ਼ਾਹ ਨੇ ਇਸ਼ਨਾਨ ਕਰਨ ਤੋਂ ਪਹਿਲਾਂ ਜਦੋਂ ਕਮਰ ਕਸਾ ਜਿਹੜਾ ਬੰਨਿਆ ਸੀ, ਉਹ ਜਦੋਂ ਖੋਲਿਆ ਨਾ, ਇੰਨਾ ਕੱਸ ਕੇ ਬੰਨਿਆ ਸੀ, ਕਹਿੰਦੇ ਜਦੋਂ ਖੋਲਣਾ ਕੀਤਾ ਕਮਰ ਕਸੇ ਦੇ ਨਾਲ ਕਹਿੰਦੇ ਕਲਗੀਧਰ ਪਾਤਸ਼ਾਹ ਦਾ ਮਾਸ ਵੀ ਲੈ ਗਿਆ ਸੀ, ਮਾਸ ਦੇ ਵਿੱਚ ਧਸਿਆ ਪਿਆ ਸੀ ਕਮਰ ਕਸਾ। ਇਸ ਕਰਕੇ ਜ਼ਖਮ ਹੋ ਗਿਆ ਸੀ ਕਮਰ ਕਸੇ ਵਾਲੀ ਜਗ੍ਹਾ ਤੇ ਅਤੇ ਪੈਰਾਂ ਤੇ ਜ਼ਖਮ ਹੋਏ ਪਏ ਸੀ। ਗੁਲਾਬੇ ਤੇ ਪੰਜਾਬੇ ਨੇ ਕਹਿੰਦੇ ਜ਼ਖਮਾਂ ਤੇ ਮੱਲਮ ਵੀ ਲਾਈ ਐ, ਸੇਵਾ ਵੀ ਕੀਤੀ ਐ, ਪੈਰਾਂ ਤੇ ਵੀ ਪੈਰਾਂ ਵਿੱਚ ਜਿਹੜੇ ਕੰਡੇ ਵੱਜੇ ਹੋਏ ਆ ਉਹ ਵੀ ਕੱਢਣਾ ਕੀਤੇ ਐ। ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਭੋਜਨ ਪ੍ਰਸ਼ਾਦਾ ਵੀ ਛਕਾਉਣਾ ਕੀਤਾ ਤੇ ਨਾਲ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਨੂੰ ਵੀ। ਜੋ ਅੱਜ ਦਾ ਦਸ ਪੋਹ ਦਾ ਦਿਨ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਖੂਹ ਤੇ ਇਸ਼ਨਾਨ ਕਰਕੇ ਗੁਲਾਬੇ ਤੇ ਪੰਜਾਬੇ ਦੇ ਘਰ ਵਿੱਚ ਪਹੁੰਚ ਚੁੱਕੇ ਹੈ। ਗੁਲਾਬਾ ਤੇ ਪੰਜਾਬਾ ਕਹਿੰਦੇ ਹੁਣ ਪੂਰੇ ਤਨ ਦੇ ਹੀ ਨਾਲ, ਮਨ ਦੇ ਹੀ ਨਾਲ ਸੇਵਾਵਾਂ ਕਰਦੇ ਪਏ ਆ। ਦੂਸਰੇ ਪਾਸੇ ਗੱਲ ਕਰੀਏ, ਕਲਗੀਧਰ ਪਾਤਸ਼ਾਹ ਦੇ ਛੋਟੇ ਫਰਜ਼ੰਦ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੂੰ ਨੌ ਪੋਹ ਦੀ ਸ਼ਾਮ ਨੂੰ ਗੰਗੂ ਆਪਣੇ ਘਰ ਲੈ ਗਿਆ ਸੀ। ਮਾਤਾ ਸੋਭੀ ਨੇ ਖਾਣਾ ਬਣਾ ਕਰਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਛਕਾਉਣਾ ਕੀਤਾ ਸੀ। ਕਲਗੀਧਰ ਪਾਤਸ਼ਾਹ ਦੇ ਫਰਿੰਦ ਤੇ ਮਾਤਾ ਹੁਣ ਆਰਾਮ ਕਰਦੇ ਪਏ ਆ। ਗੰਗੂ ਕਹਿੰਦੇ ਇਸ ਉਡੀਕ ਵਿੱਚ ਹੈ ਕਦੋਂ ਮਾਤਾ ਗੁਜਰ ਕੌਰ ਦੀ ਅੱਖ ਲੱਗੇ, ਕਦੋਂ ਸੌਣ ਤੇ ਮੋਹਰਾਂ ਵਾਲੀ ਖੁਰਜੀ ਚੁੱਕ ਕੇ ਆਪਣੇ ਹਵਾਲੇ ਕਰ ਲਵਾਂ, ਲੁਕੋ ਦੇਵਾਂ ਤੇ ਇਹਨਾਂ ਨੂੰ ਸਰਕਾਰ ਦੇ ਹਵਾਲੇ ਕਰ ਦੇਵਾਂ। ਕਹਿੰਦੇ ਹੁਣ ਆਰਾਮ ਕਰਨ ਲਈ ਨੌ ਪੋਹ ਦੀ ਰਾਤ ਨੂੰ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਪੈਂਦੇ ਆ। ਤੇ ਗੰਗੂ ਕਹਿੰਦੇ ਬਿਲਕੁਲ ਨਿਗਾਹ ਗੰਗੂ ਦੀ ਹੁਣ ਨਿਗਾਹ ਹੈ ਮਾਤਾ ਗੁਜਰ ਕੌਰ ਜੀ ਦੇ ਵਿੱਚ, ਕਦੋਂ ਸੌਣ, ਕਦੋਂ ਮੈਂ ਉਸ ਕਮਰੇ ਵਿੱਚ ਜਾਵਾਂ, ਕਦੋਂ ਮੋਹਰਾਂ ਵਾਲੀ ਖੁਰਜੀ ਥੈਲੀ ਚੁੱਕ ਕੇ ਲੈ ਕੇ ਆਵਾਂ। ਹੁਣ ਜਿਸ ਮਾਂ ਦਾ ਪੁੱਤਰ ਕਿਤੇ ਬਾਹਰਲੀ ਕੰਟਰੀ ਵੀ ਚਲਾ ਜਾਵੇ ਜਾਂ ਘਰੋਂ ਕਿਸੇ ਰਿਸ਼ਤੇਦਾਰੀ ਵਿੱਚ ਚਲਾ ਜਾਵੇ, ਮਾਂ ਨੂੰ ਚਿੰਤਾ ਰਹਿੰਦੀ ਹੈ। ਤੇ ਮਾਵਾਂ ਵਾਰ-ਵਾਰ ਫੋਨ ਕਰਕੇ ਪਤਾ ਕਰਦੀਆਂ ਨੇ, ਮੇਰੇ ਪੁੱਤ ਨੇ ਕੁਝ ਛਕਿਆ, ਮੇਰਾ ਪੁੱਤ ਜਾਂ ਧੀ ਠੀਕ ਹੈ, ਇਹਦਾ ਜੀ ਲੱਗਿਆ ਕਿ ਨਹੀਂ ਲੱਗਿਆ। ਤੇ ਉਸ ਸਮੇਂ ਮਾਤਾ ਗੁਜਰ ਕੌਰ ਜੀ ਕਹਿੰਦੇ ਜਿਹਦਾ ਸਾਰਾ ਪਰਿਵਾਰ ਵਿਛੜ ਗਿਆ ਹੋਵੇ, ਜਾਨ ਤੋਂ ਪਿਆਰਾ ਪੁੱਤਰ ਕਲਗੀਧਰ ਪਾਤਸ਼ਾਹ ਤੇ ਵੱਡੇ ਪੋਤਰੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਮਾਤਾ ਨਾਲੋਂ ਵਿਛੜ ਗਏ ਹੋਣ, ਕਹਿੰਦੇ ਉਸ ਮਾਂ ਨੂੰ ਨੀਂਦ ਕਿੱਦਾਂ ਆ ਸਕਦੀ ਹੈ? ਚਿੰਤਾ ਤੇ ਉਸ ਮਾਂ ਨੂੰ ਵੀ ਸੀ। ਕਹਿੰਦੇ ਮਾਤਾ ਗੁਜਰ ਕੌਰ ਜੀ ਆਪਣੇ ਪੋਤਿਆਂ ਨੂੰ ਆਪਣੀ ਗੋਦ ਵਿੱਚ ਆਪਣੀਆਂ ਬਾਹਾਂ ਅੰਦਰ ਲੈ ਕਰਕੇ ਪਏ ਐ। ਤੇ ਮਾਤਾ ਗੁਜਰ ਕੌਰ ਜੀ ਸੋਚਦੇ ਐ ਤੇ ਅੱਖਾਂ ਅਜੇ ਖੁੱਲੀਆਂ, ਨੀਂਦ ਨਹੀਂ ਆਈ। ਮਾਤਾ ਜੀਆਂ ਨੇ ਵੈਸੇ ਹੀ ਆਪਣੀਆਂ ਅੱਖਾਂ ਕੁਝ ਮਿੰਟਾਂ ਲਈ ਬੰਦ ਕੀਤੀਆਂ। ਕਹਿੰਦੇ ਗੰਗੂ ਨੂੰ ਲੱਗਾ ਵੀ ਮਾਤਾ ਗੁਜਰ ਕੌਰ ਜੀ ਤੇ ਸੌਂ ਗਏ ਐ। ਕਹਿੰਦੇ ਹੌਲੀ ਹੌਲੀ ਦੱਬੇ ਪੈਰੀ ਉਸ ਕਮਰੇ ਅੰਦਰ ਪਹੁੰਚਿਆ ਗੰਗੂ ਬ੍ਰਾਹਮਣ। ਕਹਿੰਦੇ ਹੌਲੀ ਹੌਲੀ ਦੱਬੇ ਪੈਰੀ ਆ ਕਰਕੇ ਜਿੱਥੇ ਉਹ ਮੋਹਰਾਂ ਵਾਲੀ ਮਾਤਾ ਗੁਜਰ ਕੌਰ ਜੀ ਦੇ ਵੱਲੋਂ ਖੁਰਜੀ ਥੈਲੀ ਰੱਖੀ ਐ, ਹੌਲੀ ਹੌਲੀ ਆ ਕਰਕੇ ਕਹਿੰਦੇ ਚੁੱਕ ਕਰਕੇ ਨਾ ਕਮਰੇ ਤੋਂ ਬਾਹਰ ਚਲਾ ਗਿਆ। ਜਦੋਂ ਬਾਹਰ ਚਲਾ ਗਿਆ, ਖੁਰਜੀ ਮੋਹਰਾਂ ਵਾਲੀ ਚੱਕੀ ਮਾਤਾ ਗੁਜਰ ਕੌਰ ਜੀ ਵੇਖ ਰਹੇ ਸਨ, ਪਰ ਮਾਤਾ ਜੀ ਉਸ ਸਮੇਂ ਕੁਝ ਨਾ ਬੋਲੇ।
ਤੇ ਗੰਗੂ ਕਹਿੰਦੇ ਰਾਤੋਂ ਰਾਤ ਉਹ ਜਿਹੜੀ ਮੋਹਰਾਂ ਵਾਲੀ ਖੁਰਜੀ ਸੀ ਨਾ, ਕਿਤੇ ਕਹਿੰਦੇ ਟੋਆ ਪੁੱਟ ਕੇ ਉਸ ਟੋਏ ਵਿੱਚ ਦੱਬ ਆਇਆ, ਚੋਅ ਦੇ ਵਿੱਚ ਦੱਬ ਦਿੱਤੀ ਹੈ ਉਹ ਮੋਹਰਾਂ ਵਾਲੀ ਥੈਲੀ। ਕਹਿੰਦੇ ਵਾਪਸ ਆਣ ਕਰਕੇ ਆਪਣੇ ਘਰ ਦੇ ਵਿੱਚ ਪੈ ਗਿਆ। ਤੇ ਕਹਿੰਦੇ ਦਸ ਪੋਹ ਦੀ ਸਵੇਰ ਹੁੰਦੀ ਹੈ, ਜੋ ਅੱਜ ਦਸ ਪੋਹ ਦਾ ਦਿਨ ਹੈ। ਤੇ ਮਾਤਾ ਗੁਜਰ ਕੌਰ ਜੀ ਇਸ਼ਨਾਨ ਪਾਣੀ ਕਰਕੇ ਉਸ ਕਰਤਾਰ ਦੀ ਬੰਦਗੀ ਅੰਦਰ ਆਪ ਵੀ ਜੁੜਦੇ ਆ ਤੇ ਆਪਣੇ ਪੋਤਿਆਂ ਨੂੰ ਵੀ ਚੌਂਕੜਾ ਮਾਰ ਕਰਕੇ ਬਿਠਾਉਂਦੇ ਆ, ਪੋਤਿਓ ਆਓ ਉਸ ਕਰਤਾਰ ਨੂੰ ਧਿਆ ਲਈਏ। ਇੱਕ ਤੁਸੀਂ ਤੱਕਿਓ ਸਰਸਾ ਨਦੀ ਤੇ ਵੀ ਵੇਖਿਓ ਤੇ ਮਾਤਾ ਗੁਜਰ ਕੌਰ ਦੇ ਹਰ ਸ਼ਾਮ ਨੂੰ ਤੇ ਸਵੇਰ ਨੂੰ ਤੱਕਿਓ, ਕਲਗੀਧਰ ਪਾਤਸ਼ਾਹ ਜਿਨ੍ਹਾਂ ਕੋਲ ਕੁਝ ਨਹੀਂ ਰਿਹਾ, ਪਰਿਵਾਰ ਖੇਰੂ ਖੇਰੂ ਹੋ ਗਿਆ, ਸ਼ਾਮ ਦਾ ਨਿਤਨੇਮ ਤੇ ਸਵੇਰ ਦਾ ਨਿਤਨੇਮ ਨਹੀਂ ਛੱਡਿਆ ਕਲਗੀਧਰ ਪਾਤਸ਼ਾਹ ਦੇ ਸਾਰੇ ਹੀ ਪਰਿਵਾਰ ਨੇ। ਜੇ ਸਾਡਾ ਥੋੜਾ ਜਿਹਾ ਸਿਰ ਦੁਖਣ ਲੱਗ ਜੇ ਨਾ, ਸਾਡਾ ਥੋੜੀ ਜਿਹੀ ਸਾਡੇ ਤੇ ਤਕਲੀਫ ਆ ਜੇ, ਅਸੀਂ ਸਭ ਕੁਝ ਛੱਡ ਦਿੰਦੇ ਹਾਂ, ਅਸੀਂ ਰੱਬ ਨੂੰ ਉਲਾਂਭੇ ਵੀ ਦਿੰਦੇ ਹਾਂ। ਪਰ ਕਲਗੀਧਰ ਪਾਤਸ਼ਾਹ ਨੇ ਕਦੇ ਨਹੀਂ ਕਿਹਾ ਮੇਰੇ ਨਾਲ ਕੀ ਹੋ ਰਿਹਾ। ਕਲਗੀਧਰ ਪਾਤਸ਼ਾਹ ਕਹਿੰਦੇ ਉਹ ਕਰਤਾਰ ਦੇ ਰੰਗ ਨੇ, ਉਹਦੇ ਰੰਗਾਂ ਵਿੱਚ ਮੈਂ ਰਾਜੀ ਹਾਂ। ਜਿੱਦਾਂ ਕਰਤਾਰ ਕਰਦਾ, ਕਹਿੰਦੇ ਜਿੱਦਾਂ ਮੇਰੇ ਤੋਂ ਕਰਵਾ ਰਹੇ ਆ ਉਹ ਸਤਿਗੁਰ ਜੀ ਕਰਵਾ ਰਹੇ ਨੇ, ਕਹਿੰਦੇ ਮੈਂ ਉਦਾਂ ਹੀ ਕਰਨਾ ਕਰਨਾ ਹੈ। ਪਰ ਰੱਬ ਉਸ ਕਰਤਾਰ ਦੀ ਬੰਦਗੀ ਨਹੀਂ ਛੱਡੀ, ਉਹਨਾਂ ਦਾ ਨਿਤਨੇਮ ਨਹੀਂ ਉਹਦੇ ਵਿੱਚ। ਕਲਗੀਧਰ ਪਾਤਸ਼ਾਹ ਤੇ ਮਾਤਾ ਗੁਜਰ ਕੌਰ ਜੀ ਵੀ, ਛੋਟੇ ਸਾਹਿਬਜ਼ਾਦੇ ਵੀ ਕਹਿੰਦੇ ਹੁਣ ਨਿਤਨੇਮ ਦੇ ਵਿੱਚ ਪੂਰਨ ਤੌਰ ਤੇ ਜੁੜੇ ਹੋਏ ਐ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਆ ਤੇ ਸ਼ਾਮੀ ਸ਼ਾਮ ਦੀਆਂ ਬਾਣੀਆਂ ਦਾ ਵੀ ਜਾਪ ਹੁੰਦਾ। ਤੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਹੁਣ ਅੰਮ੍ਰਿਤ ਵੇਲੇ ਸੰਭਾਲ ਕਰਦੇ ਐ ਤੇ ਮਾਤਾ ਗੁਜਰ ਕੌਰ ਜੀ ਬਾਅਦ ਵਿੱਚ ਕਹਿੰਦੇ ਗੰਗੂ ਨੂੰ ਪੁੱਛਦੇ ਐ, ਕਹਿੰਦੇ ਪੁੱਤਰ ਗੰਗੂ, ਕਹਿੰਦੇ ਮੋਹਰਾਂ ਵਾਲੀ ਖੁਰਜੀ ਥੈਲੀ ਕਹਿੰਦੇ ਤੂੰ ਕਿਤੇ ਸਾਂਭ ਦਿੱਤੀ ਐ? ਤੇ ਗੰਗੂ ਅਣਜਾਣ ਬਣਦਾ, ਕਹਿੰਦਾ ਮਾਤਾ ਕਿਹੜੀ ਮੋਹਰਾਂ ਵਾਲੀ ਥੈਲੀ, ਕਿਹੜੀਆਂ ਮੋਹਰਾਂ, ਕਿਹੜੀ ਥੈਲੀ, ਕਿਹੜੀ ਖੁਰਜੀ? ਮਾਤਾ ਗੁਜਰ ਕੌਰ ਜੀ ਕਿਉਂਕਿ ਉਹ ਮਾਇਆ ਜੀ ਮਾਤਾ ਨੇ ਨਾਲ ਰੱਖੀ ਸੀ, ਜੋ ਵੀ ਸੇਵਾ ਕਰਦਾ ਜਾਂ ਕਿਤੇ ਵੀ ਲੋੜ ਉੱਥੇ ਖਰਚ ਖਰਚ ਲਏ ਜਾਂਦੇ ਸਨ ਉਹ ਪੈਸੇ, ਉਹ ਮਾਇਆ। ਹੋਰ ਕੋਈ ਮਾਤਾ ਗੁਜਰ ਕੌਰ ਨੂੰ ਪੈਸਿਆਂ ਦਾ ਲਾਲਚ ਨਹੀਂ ਸੀ, ਮਾਇਆ ਨਾਲ ਪਿਆਰ ਨਹੀਂ ਸੀ। ਇਸ ਮੋਹ ਮਾਇਆ ਤੋਂ ਮਾਤਾ ਗੁਜਰ ਕੌਰ ਜੀ ਬਹੁਤਾ ਉੱਪਰ ਉੱਠੇ ਚੱਕੇ ਸਨ।
ਬਹੁਤਾ ਉੱਪਰ ਉੱਠ ਚੁੱਕੇ ਸਨ ਮਾਤਾ ਗੁਜਰ ਕੌਰ ਜੀ ਤੇ ਕਲਗੀਧਰ ਪਾਤਸ਼ਾਹ ਦਾ ਸਾਰਾ ਪਰਿਵਾਰ। ਬਹੁਤੀ ਮਾਇਆ ਸਰਸਾ ਵਿੱਚ ਰੁੜ ਗਈ ਹੈ, ਬਹੁਤਾ ਖਜ਼ਾਨਾ ਸਰਸਾ ਰੋੜ ਕਰਕੇ ਲੈ ਗਈ ਹੈ। ਮਾਤਾ ਕਹਿੰਦੀ, ਪੁੱਤਰਾ ਕੋਈ ਗੱਲ ਨਹੀਂ, ਮਾਇਆ ਸਾਡੇ ਕੋਲ ਹੋਈ ਜਾਂ ਤੇਰੇ ਕੋਲ ਹੋਈ। ਤੇ ਗੰਗੂ ਹੁਣ ਭਾਲਦਾ ਸੀ ਇੱਕ ਬਹਾਨਾ ਵੀ ਕੋਈ ਬਹਾਨਾ ਮਿਲੇ ਮੈਨੂੰ ਕੁਝ ਕਹਿਣ ਤੇ ਮੈਂ ਸਿੜ ਪਵਾਂ, ਮੈਨੂੰ ਬਹਾਨਾ ਮਿਲ ਜੇ ਤੇ ਮੈਂ ਇਹਨਾਂ ਨੂੰ ਬੋਲਾਂ ਤੇ ਮੈਂ ਜਾਵਾਂ ਮੋਰਿੰਡੇ ਕੋਤਵਾਲੀ ਵਿੱਚ ਇਹਨਾਂ ਦੀ ਸ਼ਿਕਾਇਤ ਕਰ ਦੇਵਾਂ, ਇਹਨਾਂ ਨੂੰ ਫੜਾਵਾਂ, ਕਹਿੰਦੇ ਮੈਂ ਇਨਾਮ ਉਧਰੋਂ ਵੀ ਪ੍ਰਾਪਤ ਕਰ ਲਵਾਂ। ਇਸ ਸਮੇਂ ਦੀ ਉਡੀਕ ਕਰਦਾ ਸੀ। ਜਦੋਂ ਮਾਤਾ ਨੇ ਨਾਲੇ ਤੇ ਪੁੱਤਰ ਕਿਹਾ, ਪੁੱਤਰ ਗੰਗੂ ਕੋਈ ਗੱਲ ਨਹੀਂ, ਮਾਇਆ ਤੇਰੇ ਕੋਲ ਹੋਈ ਜਾਂ ਸਾਡੇ ਕੋਲ ਹੋਈ। ਤੇ ਗੰਗੂ ਅੱਗੋਂ ਅੱਗ ਬਰੋਲਾ ਬਣ ਕਰਕੇ ਕਹਿੰਦਾ, ਨਾਲੇ ਮੈਂ ਸੋਨੂੰ ਰਾਤ ਕਟਾਈ ਇੰਨੇ ਔਖੇ ਸਮੇਂ ਦੇ ਵਿੱਚ, ਚਾਰੇ ਪਾਸੇ ਫੜ ਲੋ ਫੜ ਲੋ ਦੀਆਂ ਆਵਾਜ਼ਾਂ ਆਉਂਦੀਆਂ ਨੇ, ਹਜੇ ਤੁਸੀਂ ਮੈਨੂੰ ਕਹਿੰਦੇ ਚੋਰ ਬਣਾਉਂਦੇ ਹੋ। ਮਾਤਾ ਗੁਜਰ ਕੌਰ ਕਹਿੰਦੇ, ਪੁੱਤਰਾ ਤੈਨੂੰ ਚੋਰ ਨਹੀਂ ਕਹਿੰਦੇ, ਕਹਿੰਦੇ ਵੈਸੇ ਗੱਲ ਕੀਤੀ ਹੈ, ਮਾਇਆ ਸਾਡੇ ਕੋਲ ਹੋਈ ਜਾਂ ਤੇਰੇ ਕੋਲ ਹੋਈ। ਕਹਿੰਦੇ ਕੋਈ ਗੱਲ ਨਹੀਂ, ਰੌਲਾ ਨਾ ਪਾ। ਹੁਣ ਗੰਗੂ ਕਿੱਥੇ ਟਿਕੇ? ਉਹਦੇ ਸਿਰ ਦੇ ਉੱਪਰ ਉਹ ਭੂਤ ਸਵਾਰ, ਉਹ ਲਾਲਚ ਸਵਾਰ ਹੋ ਚੁੱਕਿਆ ਜਿਹੜਾ ਉਹਨੂੰ ਮਾਇਆ ਵੱਲ ਖਿੱਚੀ ਜਾ ਰਿਹਾ ਹੈ। ਮਾਇਆ ਵੱਲ ਲੱਗ ਕਰਕੇ ਉਸ ਨਿਰੰਕਾਰ ਨੂੰ, ਕਲਗੀਆਂ ਵਾਲੇ ਪਾਤਸ਼ਾਹ ਨੂੰ ਦਿਲੋਂ ਦਿਮਾਗ ਤੋਂ ਕਹਿੰਦੇ ਉਹ ਭੁਲਾ ਚੁੱਕੇ। ਹੁਣ ਸਿਰਫ ਮਾਇਆ ਨਜ਼ਰ ਆ ਰਹੀ ਹੈ, ਇਨਾਮ ਨਜ਼ਰ ਆ ਰਿਹਾ ਜਿਹੜਾ ਉਹ ਸਰਕਾਰ ਤੋਂ ਮਿਲਣਾ ਹੈ। ਤੇ ਗੰਗੂ ਕਹਿੰਦੇ ਬੜਾ ਬੁਰਾ ਭਲਾ ਬੋਲਦਾ ਮਾਤਾ ਜੀ ਨੂੰ। ਕਿਹੜੀ ਮਾਇਆ? ਕਹਿੰਦੇ ਮੈਂ ਤੁਹਾਨੂੰ ਰਾਤ ਕਟਾਈ, ਨਾਲੇ ਤੁਸੀਂ ਮੈਨੂੰ ਚੋਰ ਬਣਾਉਂਦੇ ਹੋ। ਕਹਿੰਦੇ ਮੈਂ ਜਾਵਾਂਗਾ ਮੋਰਿੰਡੇ, ਮੈਂ ਮੋਰਿੰਡੇ ਜਾ ਕੇ ਤੁਹਾਡੀ ਸ਼ਿਕਾਇਤ ਕਰਦਾ ਵੀ ਮੇਰੇ ਘਰ ਵਿੱਚ ਨੇ ਕਲਗੀਧਰ ਪਾਤਸ਼ਾਹ ਦੇ ਮਾਤਾ ਤੇ ਸਾਹਿਬਜ਼ਾਦੇ, ਆਓ ਫੜ ਕਰਕੇ ਲੈ ਜਾਓ। ਕਹਿੰਦੇ ਇੰਨੀ ਗੱਲ ਕਹਿ ਕੇ ਮਾਤਾ ਜੀ ਕਹਿੰਦੇ ਰਹੇ ਤੇ ਮਾਤਾ ਦੀ ਇੱਕ ਨਾ ਸੁਣੀ ਗੰਗੂ ਨੇ। ਕਹਿੰਦੇ ਬਾਹਰਲਾ ਦਰਵਾਜ਼ਾ ਆਪਣੇ ਘਰ ਦਾ ਲਾ ਕਰਕੇ ਜਿੰਦਰਾ ਮਾਰ ਕਰਕੇ ਚੌਧਰੀ ਨੂੰ ਬੁਲਾ ਲਿਆ ਆ। ਤੇ ਚੌਧਰੀ ਨੂੰ ਕਹਿੰਦਾ, ਇਸ ਦਰਵਾਜ਼ੇ ਤੇ ਖੜਾ ਰਹੀਂ, ਨਿਗਰਾਨੀ ਰੱਖੀ, ਮੈਂ ਜਾਣਾ ਮੋਰਿੰਡੇ ਕੋਤਵਾਲੀ ਥਾਣੇ ਵਿੱਚ, ਮੈਂ ਸ਼ਿਕਾਇਤ ਕਰਕੇ ਆਉਣਾ ਵੀ ਮੇਰੇ ਘਰ ਦੇ ਵਿੱਚ ਨੇ। ਤੇ ਗੰਗੂ ਕਹਿੰਦੇ ਹੁਣ ਕਾਹਲੀ ਦੇ ਨਾਲ ਭੱਜਾ ਜਾਂਦਾ ਹੈ, ਜਾ ਕਰਨ ਕਿਰਾ ਮੋਰਿੰਡੇ ਥਾਣੇ ਵਿੱਚ ਕਹਿੰਦੇ ਕਹਿ ਦਿੱਤਾ, ਜਿਨ੍ਹਾਂ ਦੀ ਕਹਿੰਦੇ ਤੁਹਾਨੂੰ ਲੋੜ ਹੈ, ਜਿਨ੍ਹਾਂ ਦੇ ਸਿਰਾਂ ਤੇ ਵਜੀਦ ਖਾਨ ਨੇ ਇਨਾਮ ਰੱਖਿਆ ਹੋਇਆ ਹੈ, ਕਹਿੰਦੇ ਆਓ ਮੇਰੇ ਘਰ ਵਿੱਚ ਨੇ, ਉਹਨਾਂ ਨੂੰ ਫੜ ਲਿਆਓ। ਕਹਿੰਦੇ ਮੈਨੂੰ ਵੀ ਇਨਾਮ ਦਵਾ ਦਿਓ ਤੇ ਤੁਸੀਂ ਵੀ ਕਹਿੰਦੇ ਇਨਾਮ ਪ੍ਰਾਪਤ ਕਰਿਓ ਵਜੀਦ ਖਾਂ ਤੋਂ। ਹੁਣ ਕਹਿੰਦੇ ਉਸ ਗੰਗੂ ਬ੍ਰਾਹਮਣ ਦੀ ਗੱਲ ਨੂੰ ਸੁਣ ਕਰਕੇ ਉਸ ਮੋਰਿੰਡੇ ਥਾਣੇ ਵਿੱਚੋਂ, ਕੋਤਵਾਲੀ ਵਿੱਚੋਂ ਦੋ ਸਿਪਾਹੀ ਆਉਂਦੇ ਐ, ਜਾਨੀ ਖਾਂ ਤੇ ਮਾਨੀ ਖਾਂ। ਜਦੋਂ ਆਉਂਦੇ ਆ ਨਾ, ਗੰਗੂ ਦੇ ਨਾਲ ਹੀ ਆ ਕੇ, ਤੇ ਗੰਗੂ ਨੇ ਜਿੰਦਰਾ ਖੋਲ੍ਹਿਆ, ਚੌਧਰੀ ਦਰਵਾਜ਼ੇ ਤੇ ਖਲੋਤਾ ਸੀ। ਹੁਣ ਸਣੇ ਚੌਧਰੀ ਸਣੇ ਉਹ ਜਿਹੜੇ ਸਿਪਾਹੀ ਜਾਨੀ ਖਾਂ ਤੇ ਮਾਨੀ ਖਾਂ ਆਏ ਆ, ਸਣੇ ਗੰਗੂ ਆਪਣੇ ਘਰ ਵਿੱਚ ਜਾਂਦਾ, ਲੈ ਜਾਂਦਾ ਗੰਗੂ ਉਹਨਾਂ ਸਾਰਿਆਂ ਨੂੰ ਤੇ ਜਾ ਕਰਕੇ ਕਹਿ ਦਿੰਦਾ, ਆ ਲਓ ਤੁਹਾਡੇ ਅਪਰਾਧੀ, ਤੁਹਾਡੇ ਦੋਸ਼ੀ ਕਲਗੀਧਰ ਪਾਤਸ਼ਾਹ ਦਾ ਪਰਿਵਾਰ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਕਹਿੰਦੇ ਲਓ ਫੜ ਕਰਕੇ ਲੈ ਜਾਓ। ਗੰਗੂ ਪਾਪੀ ਨੇ ਧਰੋਹ ਕਮਾ ਲਿਆ। ਤੇ ਜਿਹੜੇ ਉਹ ਜਾਨੀ ਖਾਂ ਤੇ ਮਾਨੀ ਖਾਂ ਆਏ ਨੇ ਨਾ, ਕਹਿੰਦੇ ਹੁਣ ਮਾਤਾ ਗੁਜਰ ਕੌਰ ਨੂੰ ਪੁੱਛਦੇ ਐ ਤੇ ਸਾਹਿਬਜ਼ਾਦਿਆਂ ਨੂੰ, ਤੁਸੀਂ ਕੌਣ ਹੋ? ਤੇ ਮਾਤਾ ਗੁਜਰ ਕੌਰ ਨੇ ਬਿਨਾਂ ਕਿਸੇ ਡਰ ਤੋਂ ਕਹਿ ਦਿੱਤਾ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਇਹ ਮੇਰੇ ਪੋਤਰੇ ਤੇ ਗੁਰੂ ਗੋਬਿੰਦ ਸਿੰਘ ਜੀਆਂ ਦੇ ਛੋਟੇ ਪੁੱਤਰ ਨੇ। ਹੁਣ ਕਹਿੰਦੇ ਸਿਪਾਹੀਆਂ ਨੇ ਜਦੋਂ ਸੁਣਿਆ ਨਾ, ਕਹਿੰਦੇ ਉਹਨਾਂ ਨੂੰ ਫੜ ਕੇ ਮੋਰਿੰਡੇ ਕੋਤਵਾਲੀ ਥਾਣੇ ਵੱਲ ਲਿਜਾਣ ਵਾਸਤੇ ਤਿਆਰ ਹੋ ਗਏ ਐ। ਕਹਿੰਦੇ ਹੁਣ ਕੁਝ ਰਸਤੇ ਤੋਰ ਕਰਕੇ ਲੈ ਕੇ ਜਾਂਦੇ ਐ। ਕੁਝ ਰਸਤੇ ਜਦੋਂ ਤੋਰ ਕਰਕੇ ਲੈ ਕੇ ਜਾਂਦੇ ਆ, ਗੰਗੂ ਬ੍ਰਾਹਮਣ ਦੇ ਘਰੋਂ ਜਦੋਂ ਤੁਰਦੇ ਆ ਨਾ, ਕਹਿੰਦੇ ਆਸੇ-ਪਾਸੇ ਰਹਿਣ ਵਾਲੇ ਬ੍ਰਾਹਮਣ ਲੋਕ ਜਾਂ ਉਸ ਇਲਾਕੇ ਵਿੱਚ ਜਿਹੜੇ ਹੋਰ ਵੀ ਲੋਕੀ ਰਹਿੰਦੇ ਸੀ, ਕਹਿੰਦੇ ਗੰਗੂ ਨੂੰ ਲਾਹਨਤਾਂ ਪਾਉਂਦੇ ਆ, ਬੇ ਗੰਗੂ ਪਾਪੀ ਆ, ਤੂੰ ਕੀ ਕੀਤਾ? ਇੱਕ ਇਹਨਾਂ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਤੇਰਾ ਕੀ ਵਿਗਾੜਿਆ ਸੀ? ਹੁਣ ਗੰਗੂ ਬ੍ਰਾਹਮਣ ਨੇ ਇਹ ਧਰੋਹ ਤੇ ਕਮਾ ਲਿਆ, ਪਰ ਅੰਦਰੋਂ ਟੁੱਟ ਚੁੱਕਿਆ ਗੰਗੂ ਵੀ, ਵੀ ਮੈਂ ਕੀ ਕਰ ਦਿੱਤਾ, ਸੋਚੀ ਜਾ ਰਿਹਾ। ਪਰ ਲਾਲਚ ਵਸ ਦੇ ਵਿੱਚ ਕਹਿੰਦੇ ਉਹ ਪਰਦਾ ਆਪਣੇ ਮਨ ਵਿੱਚੋਂ ਚੁੱਕ ਨਹੀਂ ਰਿਹਾ, ਉਹ ਪਰਦਾ ਹਨੇਰਾ ਕਹਿੰਦੇ ਵਹਿਮ ਆਪਣੇ ਮਨ ਵਿੱਚ ਹਜੇ ਵੀ ਪਾਲਿਆ ਹੋਇਆ ਗੰਗੂ ਨੇ। ਹਜੇ ਵੀ ਸਿਰਫ ਕਹਿੰਦੇ ਜਿਹੜਾ ਇਨਾਮ ਮਿਲਣਾ ਸਰਕਾਰ ਤੋਂ, ਵਜੀਦ ਖਾਨ ਤੋਂ, ਉਹਦੇ ਕਰਕੇ ਕਹਿੰਦੇ ਆਪਣੇ ਮੁਖ ਦੇ ਵਿੱਚੋਂ ਕੁਝ ਨਾ ਕੁਝ ਬੋਲੀ ਜਾ ਰਿਹਾ ਸੀ। ਤੇ ਲੋਕੀ ਕਹਿੰਦੇ ਜਦੋਂ ਵੇਖਦੇ ਆ ਨਾ, ਇੱਕ ਦੂਜੀ ਨੂੰ ਪੁੱਛਦੀਆਂ ਨੇ ਬੀਬੀਆਂ, ਇਹ ਕੌਣ ਨੇ?
ਤੇ ਵਿੱਚੋਂ ਦੱਸਦੀਆਂ ਨੇ ਬੀਬੀਆਂ, ਕਹਿੰਦੇ ਕਲਗੀਧਰ ਪਾਤਸ਼ਾਹ ਦੇ ਪੁੱਤਰ ਨੇ, ਸੱਤ ਤੇ ਨੌ ਕੁ ਸਾਲ ਦੀ ਉਮਰ ਹੈ ਇਹਨਾਂ ਦੀ। ਤੇ ਬਜ਼ੁਰਗ ਮਾਤਾ ਕੌਣ ਹੈ? ਕਹਿੰਦੇ ਕਲਗੀਧਰ ਪਾਤਸ਼ਾਹ ਦੀ ਮਾਤਾ ਹੈ, ਮਾਤਾ ਗੁਜਰ ਕੌਰ। ਇਹਨਾਂ ਨੇ ਕੀ ਦੋਸ਼ ਕੀਤਾ? ਕਹਿੰਦੇ ਦੋਸ਼ ਕੋਈ ਨਹੀਂ, ਕਹਿੰਦੇ ਇਹਨਾਂ ਦਾ ਦੋਸ਼ ਇਹੀ ਹੈ ਵੀ ਕਲਗੀਧਰ ਪਾਤਸ਼ਾਹ ਦੇ ਮਾਤਾ ਤੇ ਪੁੱਤਰ ਨੇ। ਇਹਨਾਂ ਦਾ ਦੋਸ਼ ਇਹੀ ਹੈ, ਹੋਰ ਕੋਈ ਨਹੀਂ, ਵੀ ਕਲਗੀਧਰ ਪਾਤਸ਼ਾਹ ਨਾਲ ਇਹਨਾਂ ਦਾ ਰਿਸ਼ਤਾ ਹੈ। ਇਹ ਸਰਕਾਰ ਕਹਿੰਦੇ ਕਲਗੀਧਰ ਪਾਤਸ਼ਾਹ ਦੀ ਵੈਰੀ ਬਣੀ ਹੋਈ ਹੈ। ਤੇ ਨਾਲ ਹੀ ਕਹਿੰਦੇ ਗੱਲਾਂ ਕਰਦੇ ਐ, ਇਹਨਾਂ ਨੂੰ ਗੰਗੂ ਨੇ ਧੋਖੇ ਨਾਲ ਆਪਣੇ ਘਰੇ ਲਿਆਂਦਾ, ਆਪਣੇ ਘਰ ਲਿਆ ਕਰਕੇ ਇਹਨਾਂ ਦੀ ਮਾਇਆ, ਇਹਨਾਂ ਕੋਲ ਜੋ ਵੀ ਥੋੜੀ ਬਹੁਤੀ ਮਾਇਆ ਸੀ ਉਹ ਵੀ ਆਪ ਲੁਕੋ ਲਈ ਐ। ਤੇ ਕਹਿੰਦੇ ਹੁਣ ਵੱਡਾ ਇਨਾਮ ਪ੍ਰਾਪਤ ਕਰਨ ਵਾਸਤੇ ਇਹਨਾਂ ਨੂੰ ਥਾਣੇ ਵਿੱਚ ਫੜਾ ਦਿੱਤਾ ਗੰਗੂ ਨੇ। ਤੇ ਬੀਬੀਆਂ ਤੇ ਉਸ ਇਲਾਕੇ ਦੇ ਭਾਈ ਵੀਰ ਕਹਿੰਦੇ ਗੰਗੂ ਨੂੰ ਲਾਹਨਤਾਂ ਪਾਉਂਦੇ ਆ, ਉਹ ਪਾਪੀ ਆ, ਤੈਂ ਕੀ ਕੀਤਾ, ਤੇਰਾ ਕੀ ਵਿਗਾੜਿਆ ਸੀ ਇਹਨਾਂ ਨੇ, ਤੇਰਾ ਕੀ ਘਟ ਚੱਲਿਆ ਸੀ ਜੇ ਤੂੰ ਇਹਨਾਂ ਨੂੰ ਆਪਣੇ ਘਰ ਲਿਆ ਕਰਕੇ ਰਾਤ ਕਟਾ ਦਿੱਤੀ। ਕਹਿੰਦੇ ਤੇਰਾ ਕੀ ਘਟ ਜਾਂਦਾ ਜੇ ਇਹਨਾਂ ਨੂੰ ਸਰਕਾਰ ਨੂੰ ਥਾਣੇ ਵਿੱਚ ਇਹਨਾਂ ਬੱਚਿਆਂ ਨੂੰ ਤੂੰ ਨਾ ਫੜਾਉਂਦਾ, ਤੇਰਾ ਕੀ ਘਟ ਜਾਂਦਾ। ਹੁਣ ਤੈਂ ਫੜਾ ਦਿੱਤਾ, ਤੈਨੂੰ ਮਿਲ ਕੀ ਗਿਆ, ਤੈਨੂੰ ਲਾਹਨਤਾਂ ਹੀ ਮਿਲਦੀਆਂ ਰਹਿਣਗੀਆਂ। ਹੁਣ ਕਹਿੰਦੇ ਉਹ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਕਰਕੇ ਜਾਂਦੇ ਹੈ। ਜਿਹੜੀ ਅੱਜ ਦੀ ਦਸ ਪੋਹ ਦਾ ਦਿਨ ਹੈ ਨਾ ਸਾਹਿਬਜ਼ਾਦਿਆਂ ਦਾ, ਉਹਨਾਂ ਜਾਨੀ ਖਾਂ ਤੇ ਮਾਨੀ ਖਾਂ ਦੇ ਨਾਲ ਮੋਰਿੰਡੇ ਜਾਂਦਿਆਂ ਦਾ ਬਤੀਤ ਹੁੰਦਾ ਹੈ। ਜਿਹੜੀ ਅੱਜ ਦਸ ਪੋਹ ਦੀ ਰਾਤ ਕਾਲੀ ਰਾਤ ਆਵੇਗੀ, ਕਲਗੀਧਰ ਪਾਤਸ਼ਾਹ ਦੇ ਮਾਤਾ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਦੀ ਬਾਬਾ ਫਤਿਹ ਸਿੰਘ ਜੀ ਮੋਰਿੰਡੇ ਕੋਤਵਾਲੀ ਥਾਣੇ ਵਿੱਚ ਕੱਟਦੇ। ਜਦੋਂ ਥਾਣੇ ਵਿੱਚ ਪਹੁੰਚ ਜਾਂਦੇ ਆ ਨਾ, ਕਹਿੰਦੇ ਉਹਨਾਂ ਸਿਪਾਹੀਆਂ ਨੇ ਖਾਣਾ ਖਾਣ ਵਾਸਤੇ ਲਿਆ ਕਰਕੇ ਦਿੱਤਾ। ਕਈ ਇਤਿਹਾਸਕਾਰ ਇਹ ਲਿਖਦੇ ਆ ਵੀ ਥੋੜਾ ਬਹੁਤਾ ਸਾਹਿਬਜ਼ਾਦਿਆਂ ਨੇ ਖਾਧਾ ਤੇ ਕਈ ਬਿਲਕੁਲ ਹੀ ਮਨਾ ਕਰਦਾ ਕਰਦੇ ਆ ਵੀ ਬਿਲਕੁਲ ਵੀ ਵੇਖਿਆ ਤੱਕ ਨਹੀਂ ਖਾਣੇ ਵੱਲ। ਮਾਤਾ ਗੁਜਰ ਕੌਰ ਜੀਆਂ ਨੇ ਵੀ ਕੁਝ ਨਹੀਂ ਖਾਧਾ, ਸਾਹਿਬਜ਼ਾਦਿਆਂ ਨੇ ਵੀ ਕੁਝ ਨਹੀਂ ਖਾਧਾ। ਤੇ ਉਸੇ ਤਰ੍ਹਾਂ ਕਹਿੰਦੇ ਜਿਹੜਾ ਉਹਨਾਂ ਸਿਪਾਹੀਆਂ ਨੇ ਖਾਣਾ ਲਿਆ ਕਰਕੇ ਦਿੱਤਾ ਸੀ, ਉਸੇ ਤਰ੍ਹਾਂ ਜਿਸ ਤਰ੍ਹਾਂ ਲਿਆਏ ਸੀ ਉਸੇ ਤਰ੍ਹਾਂ ਚੁੱਕ ਕਰਕੇ ਲੈ ਗਏ।
ਤੇ ਹੁਣ ਅੱਜ ਦੀ ਰਾਤ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਮੋਰਿੰਡੇ ਕੋਤਵਾਲੀ ਵਿੱਚ ਕੱਟਦੇ ਐ। ਗੰਗੂ ਬ੍ਰਾਹਮਣ ਨੇ ਧਰੋਹ ਕਮਾਇਆ, ਪਾਪ ਕਮਾਇਆ, ਸਿਪਾਹੀਆਂ ਨੂੰ ਲਿਆ ਕਰਕੇ ਉਹਨਾਂ ਦੇ ਹਵਾਲੇ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਕਰ ਦਿੱਤਾ ਸੀ। ਤੇ ਗੰਗੂ ਬ੍ਰਾਹਮਣ ਗੁਰੂ ਪਿਆਰ ਵਾਲਿਓ ਕਹਿੰਦੇ ਜਿਹੜੀ ਮਾਇਆ ਉਹਨੇ ਚੁਰਾਈ ਸੀ ਨਾ, ਮਾਤਾ ਗੁਜਰ ਕੌਰ ਨੇ ਕਿਹਾ ਸੀ ਉਹਦੇ ਘਰ ਦੇ ਵਿੱਚ ਹੀ, ਕਹਿੰਦੇ ਗੰਗੂ ਪੁੱਤਰ ਜਿਹੜੀ ਮਾਇਆ ਪਿੱਛੇ ਕਹਿੰਦੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਤੂੰ ਜਲਾਦਾਂ ਨੂੰ ਫੜਾ ਦਿੱਤਾ ਨਾ, ਕਹਿੰਦੇ ਇਹੀ ਮਾਇਆ ਤੈਨੂੰ ਲੈ ਡੁੱਬੇਗੀ। ਤੇ ਫਿਰ ਕਿਸੇ ਨੇ ਦੱਸ ਦਿੱਤਾ ਉਹਨਾਂ ਸਿਪਾਹੀਆਂ ਨੂੰ, ਸਰਕਾਰ ਨੂੰ, ਕਹਿੰਦੇ ਉਹ ਸਰਕਾਰ ਦੇ ਸਿਪਾਹੀ ਗੰਗੂ ਨੂੰ ਨਾਲ ਲਿਆਏ ਐ ਤੇ ਕੁੱਟ-ਕੁੱਟ ਕੇ ਪੁੱਛਦੇ ਐ, ਦੱਸ ਕਿੱਥੇ ਐ ਮਾਇਆ ਜਿਹੜੀ ਚੁਰਾਈ ਸੀ। ਜਿੱਥੇ ਉਹ ਦੱਬ ਕੇ ਆਇਆ ਸੀ, ਪਾਣੀ ਦਾ ਵਹਾਅ ਆਇਆ, ਪਾਣੀ ਉਸ ਮਾਇਆ ਨੂੰ ਵਹਾ ਕਰਕੇ ਲੈ ਗਿਆ, ਅੱਗੇ ਨੂੰ ਵਹਿ ਗਈ ਐ। ਕਹਿੰਦੇ ਹੁਣ ਗੰਗੂ ਦੱਸਦਾ ਇੱਥੇ ਜੇ ਦੱਬੀ ਸੀ, ਇੱਥੇ ਜੇ ਦੱਬੀ ਸੀ, ਪਰ ਉਹ ਮਾਇਆ ਨਾ ਮਿਲੀ। ਉਹਨੂੰ ਇਨਾਮ ਤੇ ਕੀ ਮਿਲਣਾ ਸੀ? ਕਹਿੰਦੇ ਜਿਹੜੀ ਮਾਇਆ ਉਹਨੇ ਚੁਰਾ ਕਰਕੇ ਦੱਬੀ ਸੀ ਉਹ ਵੀ ਨਹੀਂ ਮਿਲੀ, ਅਤੇ ਉਸ ਦੇ ਖਾਤਰੀ ਕਹਿੰਦੇ ਉਹਨਾਂ ਸਿਪਾਹੀਆਂ ਨੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ ਗੰਗੂ ਬ੍ਰਾਹਮਣ ਨੂੰ। ਇਹੋ ਜਿਹੀ ਲਾਹਨਤ ਵਾਲੀ ਮੌਤ ਮਰਿਆ ਗੰਗੂ। ਜੇ ਧਰੋਹ ਕਮਾਇਆ ਤਾਂ।